ਜਿਵੇਂ ਹੀ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਦਿਨ ਖਤਮ ਹੁੰਦਾ ਏ, ਅੱਧੀ ਰਾਤ ਬਾਰਾਂ ਵਜੇ ਦੁਨੀਆ ਨੇ ਨਵਾਂ ਸਾਲ ਦੋ ਹਜ਼ਾਰ ਚੌਵੀ ਦਾ ਸਵਾਗਤ ਕੀਤਾ। ਇੱਕ ਜਨਵਰੀ ਨੂੰ ਪੁਰਾਣੇ ਸਾਲ ਨੂੰ ਅਲਵਿਦਾ ਕਹਿ ਕੇ ਨਵਾਂ ਸਾਲ ਮਨਾਇਆ ਜਾਂਦਾ ਏ, ਪਰ ਨਵਾਂ ਸਾਲ ਪਹਿਲੀ ਜਨਵਰੀ ਤੋਂ ਹੀ ਕਿਉਂ ਸ਼ੁਰੂ ਹੁੰਦਾ ਏ, ਕੀ ਤੁਸੀਂ ਕਦੇ ਸੋਚਿਆ ਏ? ਆਓ ਜਾਣਦੇ ਹਾਂ ਇੱਕ ਜਨਵਰੀ ਨੂੰ ਨਵਾਂ ਸਾਲ ਮਨਾਉਣ ਦਾ ਇਤਿਹਾਸ, ਇਹਦੀ ਸ਼ੁਰੂਆਤ ਕਿੱਥੋਂ ਹੋਈ ਤੇ ਇਹ ਦਿਨ ਕਿਵੇਂ ਖਾਸ ਬਣ ਗਿਆ। ਇਹ ਜਾਣਨ ਦੇ ਲਈ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ। ਅਸੀਂ ਇੱਕ ਜਨਵਰੀ ਨੂੰ ਨਵਾਂ ਸਾਲ ਕਿਉਂ ਮਨਾਉਂਦੇ ਹਾਂ? ਪੰਤਾਲੀ ਈਸਾ ਪੂਰਵ ਤੋਂ ਪਹਿਲਾਂ ਰੋਮਨ ਸਾਮਰਾਜ ਦੇ ਵਿੱਚ ਕੈਲੰਡਰ ਦਾ ਚੱਲਣ ਹੁੰਦਾ ਸੀ। ਰੋਮ ਦੇ ਉਸ ਸਮੇਂ ਦੇ ਰਾਜੇ ਨੂਮਾ ਪੋਮਪਿਲਸ ਦੇ ਸਮੇਂ ਰੋਮਨ ਕੈਲੰਡਰ ਦੇ ਵਿੱਚ ਦਸ ਮਹੀਨੇ, ਇੱਕ ਸਾਲ ਤਿੰਨ ਸੌ ਦਸ ਦਿਨ ਅਤੇ ਹਫ਼ਤੇ ਦੇ ਵਿੱਚ ਅੱਠ ਦਿਨ ਸਨ। ਕੁਝ ਸਮੇਂ ਬਾਅਦ ਨੂਮਾ ਨੇ ਕੈਲੰਡਰ ਦੇ ਵਿੱਚ ਤਬਦੀਲੀਆਂ ਕੀਤੀਆਂ ਤੇ ਜਨਵਰੀ ਨੂੰ ਕੈਲੰਡਰ ਦਾ ਪਹਿਲਾ ਮਹੀਨਾ ਮੰਨਿਆ। ਇੱਕ ਜਨਵਰੀ ਨੂੰ ਨਵਾਂ ਸਾਲ ਮਨਾਉਣ ਦਾ ਰੁਝਾਨ ਪੰਦਰਾਂ ਸੌ ਬਿਆਸੀ ਈਸਵੀ ਦੇ ਵਿੱਚ ਗ੍ਰੇਗੋਰੀਅਨ ਕੈਲੰਡਰ ਦੀ ਸ਼ੁਰੂਆਤ ਤੋਂ ਬਾਅਦ ਸ਼ੁਰੂ ਹੋਇਆ। ਉੱਨੀ ਸੌ ਬਿਆਸੀ ਤੋਂ ਪਹਿਲਾਂ ਨਵਾਂ ਸਾਲ ਬਸੰਤ ਰੁੱਤ ਦੇ ਵਿੱਚ ਮਾਰਚ ਤੋਂ ਸ਼ੁਰੂ ਹੁੰਦਾ ਸੀ, ਪਰ ਨੂਮਾ ਦੇ ਫੈਸਲੇ ਤੋਂ ਬਾਅਦ ਸਾਲ ਜਨਵਰੀ ਤੋਂ ਸ਼ੁਰੂ ਹੋਇਆ। ਦਰਅਸਲ ਮਾਰਚ ਮਹੀਨੇ ਦਾ ਨਾਮ ਰੋਮਨ ਦੇਵਤਾ ਮਾਰਸ ਦੇ ਨਾਮ ਤੇ ਰੱਖਿਆ ਗਿਆ ਸੀ, ਜੋ ਯੋਧਾ ਦੇਵਤਾ ਮੰਨਿਆ ਜਾਂਦਾ ਹੈ, ਜਦੋਂ ਕਿ ਜਨਵਰੀ ਨੂੰ ਰੋਮਨ ਦੇਵਤਾ ਜੈਨਸ ਦੇ ਨਾਮ ਤੋਂ ਲਿਆ ਗਿਆ ਹੈ, ਜਿਸ ਦੇ ਦੋ ਮੂੰਹ ਸਨ। ਸਾਹਮਣੇ ਵਾਲੇ ਮੂੰਹ ਨੂੰ ਸ਼ੁਰੂਆਤ ਮੰਨਿਆ ਜਾਂਦਾ ਹੈ ਤੇ ਪਿਛਲੇ ਮੂੰਹ ਨੂੰ ਅੰਤ ਮੰਨਿਆ ਜਾਂਦਾ ਸੀ। ਨੂਮਾ ਨੇ ਸਾਲ ਦੀ ਸ਼ੁਰੂਆਤ ਦੇ ਲਈ ਸ਼ੁਰੂਆਤ ਦੇ ਦੇਵਤੇ ਜੈਨਸ ਨੂੰ ਚੁਣਿਆ ਤੇ ਇਸ ਤਰ੍ਹਾਂ ਜਨਵਰੀ ਦਾ ਸਾਲ ਜੋ ਪਹਿਲਾ ਮਹੀਨਾ ਬਣ ਗਿਆ। ਗ੍ਰੇਗੋਰੀਅਨ ਕੈਲੰਡਰ ਕਿਵੇਂ ਬਣਾਇਆ ਗਿਆ ਸੀ? ਈਸਾ ਮਸੀਹ ਦੇ ਜਨਮ ਤੋਂ ਛਿਆਲੀ ਸਾਲ ਪਹਿਲਾਂ ਰੋਮਨ ਰਾਜੇ ਜੂਲੀਅਸ ਸੀਜ਼ਰ ਨੇ ਨਵੀਆਂ ਗਣਨਾਵਾਂ ਦੇ ਆਧਾਰ ਤੇ ਨਵਾਂ ਕੈਲੰਡਰ ਬਣਾਇਆ ਸੀ। ਇਸ ਦਾ ਨਾਮ ਜੋ ਰੱਖਿਆ ਗਿਆ ਸੀ ਉਹ ਸੀ ਗਸੀਜ਼ਰ, ਜੋ ਇੱਕ ਜਨਵਰੀ ਤੋਂ ਨਵੇਂ ਸਾਲ ਦੀ ਸ਼ੁਰੂਆਤ ਦਾ ਐਲਾਨ ਕਰਦਾ ਹੈ। ਧਰਤੀ ਸੂਰਜ ਦੁਆਲੇ ਤਿੰਨ ਸੌ ਪੈਂਹਠ ਦਿਨਾਂ ਤੇ ਛੇ ਘੰਟੇ ਘੁੰਮਦੀ ਆ। ਅਜੇ 'ਚ ਜਦੋਂ ਜਨਵਰੀ ਤੇ ਫਰਵਰੀ ਮਹੀਨੇ ਨੂੰ ਜੋੜਿਆ ਗਿਆ ਤਾਂ ਇਹ ਸੂਰਜ ਦੀ ਗਣਨਾ ਦੇ ਨਾਲ ਮੇਲ ਨਹੀਂ ਖਾਂਦਾ ਸੀ, ਜਿਸ ਤੋਂ ਬਾਅਦ ਖਗੋਲ ਵਿਗਿਆਨੀਆਂ ਨੇ ਇਸ ਦਾ ਡੂੰਘਾਈ ਦੇ ਨਾਲ ਅਧਿਐਨ ਕੀਤਾ। ਕੋਈ ਵੀ ਕੈਲੰਡਰ ਸੂਰਜ ਚੱਕਰ ਜਾਂ ਫਿਰ ਚੰਦ ਦੇ ਚੱਕਰ ਦੀ ਗਣਨਾ ਦੇ ਆਧਾਰ ਤੇ ਹੀ ਬਣਾਇਆ ਜਾਂਦਾ ਹੈ। ਚੰਦ ਦੇ ਚੱਕਰ ਦੇ ਆਧਾਰਿਤ ਕੈਲੰਡਰ ਵਿੱਚ ਤਿੰਨ ਸੌ ਚੁਰੰਜਾ ਦਿਨ ਹੁੰਦੇ ਨੇ। ਇਸ ਦੇ ਨਾਲ ਸੂਰਜ ਦੇ ਚੱਕਰਾਂ ਆਧਾਰਿਤ ਬਣੇ ਕੈਲੰਡਰ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ। ਗ੍ਰੇਗੋਰੀਅਨ ਕੈਲੰਡਰ ਸੂਰਜ ਦੇ ਚੱਕਰ ਦੇ ਆਧਾਰਿਤ ਹੈ। ਜ਼ਿਆਦਾਤਰ ਦੇਸ਼ਾਂ ਵਿੱਚ ਸਿਰਫ ਗ੍ਰੇਗੋਰੀਅਨ ਕੈਲੰਡਰ ਦੀ ਹੀ ਵਰਤੋਂ ਕੀਤੀ ਜਾਂਦੀ ਆ। ਪੋਪ ਗ੍ਰੈਗਰੀ ਨੇ ਸਾਲ ਉੱਨੀ ਸੌ ਬਿਆਸੀ ਦੇ ਵਿੱਚ ਜੂਲੀਅਨ ਕੈਲੰਡਰ ਦੇ ਵਿੱਚ ਲੀਪ ਸਾਲਾਂ ਦੇ ਸੰਬੰਧ ਦੇ ਵਿੱਚ ਇੱਕ ਗਲਤੀ ਦਾ ਪਤਾ ਲਗਾਇਆ। ਉਸ ਸਮੇਂ ਦੇ ਪ੍ਰਸਿੱਧ ਧਾਰਮਿਕ ਆਗੂ ਸੈਂਟ ਬੇਦੇ ਨੇ ਕਿਹਾ ਕਿ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨ, ਪੰਜ ਘੰਟੇ ਅਤੇ ਛਿਆਲੀ ਸਕਿੰਟ ਹੁੰਦੇ ਨੇ। ਇਸ ਤੋਂ ਬਾਅਦ ਰੋਮਨ ਕੈਲੰਡਰ ਨੂੰ ਬਦਲ ਕੇ ਨਵਾਂ ਕੈਲੰਡਰ ਬਣਾਇਆ ਗਿਆ। ਉਦੋਂ ਤੋਂ ਹੀ ਨਵਾਂ ਸਾਲ ਇੱਕ ਜਨਵਰੀ ਤੋਂ ਮਨਾਉਣ ਦਾ ਜੋ ਰੁਝਾਨ ਸੀ, ਉਹ ਸ਼ੁਰੂ ਹੋ ਗਿਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਉੱਪਰ। ਬਹੁਤ ਬਹੁਤ ਧੰਨਵਾਦ।